ਕਾਰਾ ਕੀਤਾ ਨਾ, ਇਹ ਮਰਦਾਂ ਵਾਲਾ ਕੰਮ ਨਹੀਂ, ਇਹ ਸੂਰਮਿਆਂ ਵਾਲਾ ਕੰਮ ਨਹੀਂ, ਬੁਜ਼ਦਲਾਂ ਵਾਲਾ ਕੰਮ ਹੈ ਇਹ।
ਇਸ ਦੱਲੇ ਬੰਦੇ ਨੂੰ ਸ਼ਰਮ ਨਹੀਂ ਆਉਂਦੀ, ਏਡੀ ਮਾੜੀ ਜ਼ਬਾਨ ਬੋਲਦਾ, ਇੰਨਾ ਭੈੜਾ ਬੋਲਦਾ। ਕਦੇ ਤੇ ਬਾਬਾ ਜਰਨੈਲ ਸਿੰਘ ਬਾਰੇ ਮਾੜਾ ਬੋਲਦਾ, ਕਦੇ ਅੰਮ੍ਰਿਤਪਾਲ ਬਾਰੇ ਮਾੜਾ ਬੋਲਦਾ, ਪਰ ਇਹਦਾ ਸਾਡੇ ਨਾਲ ਵਾਹ ਪੈਣ ਜਾ ਰਿਹਾ ਹੁਣ। ਇਹ ਸ਼ਾਇਦ ਦੂਜਿਆਂ ਨੂੰ ਧਮਕੀਆਂ ਧਮਕੀਆਂ ਦੇ ਕੇ ਡਰਾ ਦਿੰਦਾ ਹੋਵੇਗਾ, ਪਰ ਇੱਧਰ ਕਲਗੀਧਰ ਦੇ ਪੁੱਤ ਡਰਨ ਵਾਲੇ ਨਹੀਂ, ਇੱਧਰ ਖੜਨ ਵਾਲੇ ਆ ਤੇ ਮਰਨ ਵਾਲੇ ਆ। ਨਾ ਡਰੇ ਆ, ਨਾ ਡਰਾਂਗੇ। ਇਹੋ ਜਿਹੇ ਗੰਦ ਸਾਫ਼ ਕਰਨ ਵਾਸਤੇ ਹਮੇਸ਼ਾ ਤਿਆਰ ਬਰ ਤਿਆਰ ਰਹਿੰਦਾ ਖਾਲਸਾ। ਤੇ ਸਾਫ਼ ਤੇ ਸੁਥਰੀ ਗੱਲ ਮੈਂ ਕਹਿ ਦੇਣਾ ਚਾਹੁੰਦਾ ਬੂਟਿਆ ਕਿ ਬੂਟੇ ਦਾ ਜਿਹੜਾ ਸੁੱਕਣ ਦਾ ਸਮਾਂ ਆਉਂਦਾ ਜਾ ਰਿਹਾ, ਕਿਉਂਕਿ ਬੂਟੇ ਵਰਗੇ ਇੱਥੇ ਹਜ਼ਾਰਾਂ ਆਏ ਤੇ ਚਲੇ ਗਏ। ਇਹ ਇਸ ਕਰਕੇ ਇਹ ਵੀਡੀਓ ਨੂੰ ਜਿਹੜੇ ਨਹੀਂ ਸ਼ੇਅਰ ਕਰ ਸਕਦੇ, ਫਿਰ ਤੇ ਮੈਂ ਕਹੂੰਗਾ ਮਰੀਆਂ ਜ਼ਮੀਰਾਂ ਵਾਲੇ ਆ। ਜਿਹਦੀ ਜਾਗਦੀ ਜ਼ਮੀਰ ਆ, ਉਹ ਸ਼ੇਅਰ ਕਰ ਦਿਓ ਤੇ ਸੁਣ ਕੇ ਜ਼ਰੂਰ ਇਹ ਬੂਟੇ ਤੱਕ ਜ਼ਰੂਰ ਪਹੁੰਚਾਉਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।